ਕਪਦੋਸ਼ੀਆਂ ਨੇ ਕਲੀਅਰ ਕਰਤਾ ਟੀਵੀ ਚੈਨਲ ਤੇ ਬੈਠ ਕੇ ਅਨਾਉਂਸ ਕੀਤਾ ਸੀ ਸਿੱਧੂ ਮੂਸੇਵਾਲਾ ਨੂੰ ਮਾਰਿਆ ਸਲਵਾਨ ਖਾਨ ਨੂੰ ਵੀ ਇਸੇ ਮਾਰਾਂਗੇ ਔਰ ਦੇਖੋ ਤੁਸੀਂ ਜਿਹੜੀ ਅਗਲੀ ਗੱਲ ਆ ਉਹਨੇ ਉਸ ਗੱਲ ਦਾ ਅਵਲ ਵੀ ਕੀਤਾ ਸਲਵਾਨ ਖਾਨ ਨੂੰ ਮਾਰਨ ਦੀ ਗੱਲ ਕਰੀ ਤਾਂ ਤੁਸੀਂ ਦੇਖਿਆ ਹੋਊਗਾ ਲੱਗੇ ਦਿਨੀ ਉਹਦੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਪਰੰਤੂ ਉੱਥੋਂ ਦੀ ਸਰਕਾਰ ਨੂੰ ਮੈਂ ਸ਼ਾਬਾਸ਼ੀ ਦਿੰਦਾ ਇਸ ਗੱਲ ਦੀ ਵੀ ਦੇਖੋ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਉੱਥੋਂ ਦੇ ਸੀਐਮ ਸਾਹਿਬ ਨੇ ਇਹ ਇੱਕ ਨਾਸ਼ਿੰਦੇ ਜੀ ਉਹਨਾਂ ਨੇ ਜਾ ਕੇ ਸੁਲਮਾਨ ਖਾਨ ਨਾਲ ਮੁਲਾਕਾਤ ਕੀਤੀ ਉਹਦੇ ਗ੍ਰਹਿ ਵਿਖੇ ਕਿੰਦਾ ਵੱਡਾ ਮਾਣ ਦਿੱਤਾ ਤੇ ਇੱਥੇ ਸਾਡੀ ਸਟੇਟ ਅਸੀਂ ਸੀਐਮ ਦੀਆਂ ਲਿੱਲੜੀਆਂ ਕੱਢਦੇ ਫਿਰਦੇ ਉਹਨੂੰ ਦੋਸਤਾਨ ਹੋ ਗਏ ਵੀ ਸਾਨੂੰ ਭਾਈ 5 ਮਿੰਟ ਦਾ ਉਹਨੂੰ ਮਿਲਣ ਦਾ ਮੌਕਾ ਹੀ ਦੇ ਦੇ ਵਿਧਾਨ ਸਭਾ ਦੇ ਬਾਹਰ ਬਹਿ ਕੇ ਵੀ ਆ ਗਏ ਸਰਕਾਰ ਆਪਕੇ ਦਵਾਰ ਮਾਨਸਾ ਸੋਚੇ ਮੁੱਖ ਮੰਤਰੀ ਸਾਹਿਬ ਮੈਨੂੰ ਲੱਗਦਾ ਵੀ ਲੋਕਾਂ ਨੂੰ ਮਿਲ ਨਹੀਂ ਆਏ ਨੇ ਮੈਂ ਉਦੋਂ ਵੀ ਐਪਲੀਕੇਸ਼ਨ ਐਸਐਸਪੀ ਸਾਹਿਬ ਦੇ ਰਾਹੀਂ ਕਰਕੇ ਦੱਸਣਾ ਰਹਿ ਗਿਆ ਵੀ ਮੈਂ ਬਿਲਕੁਲ ਇਕੱਲਾ ਮਿਲਣਾ ਚਾਹੁੰਦਾ ਹੈ ਬੜਾ ਸਤਿਕਾਰਯੋਗ ਤਰੀਕੇ ਨਾਲ ਮਿਲਣਾ ਚਾਹੁੰਦਾ ਤਾਂ ਨਹੀਂ ਮੇਰੀ ਗੱਲ ਸੁਣੀ ਗਈ ਕਿਸੇ ਨੂੰ ਪ੍ਰੰਤੂ ਮੈਨੂੰ ਮੁੱਖ ਮੰਤਰੀ ਸਾਹਿਬ ਦੇ ਮੱਥੇ 'ਤੇ ਲਾਇਆ ਤਾਂ ਜਦੋਂ ਉਹ ਜਹਾਜ਼ ਉੱਧਰ ਉੱਡ ਗਿਆ ਤਾਂ ਮੈਨੂੰ ਕਹਿੰਦੇ ਤੁਸੀਂ ਬੁੜੀਆਂ ਸਾਹਿਬ ਨੂੰ ਮਿਲ ਲਓ ਤੇ ਕੁੜੀਆਂ ਸਾਹਿਬ ਅੱਗੇ ਵੀ ਮੈਂ ਸਾਰੀਆਂ ਇੱਕ ਜਿਹੜੇ ਪੁਆਇੰਟ ਲਿਖ ਕੇ ਦਿੱਤੇ ਉਹਨਾਂ ਨੇ ਵੀ ਅੱਜ ਤੱਕ ਮੈਨੂੰ ਹੋ ਤੱਕ ਨਹੀਂ ਕੀਤਾ ਤੇ ਮੈਂ ਅਪੀਲ ਕਰਦਾ ਕਿ ਜਦੋਂ ਕੁੜੀਆਂ ਸਾਹਿਬ ਆਉਣਗੇ ਹੁਣ ਹੁਣਤਾਂ ਦੇ ਮੈਂ ਸਵਾਲ ਉਹਦੇ ਸਾਹਮਣੇ ਰੱਖੂੰਗਾ ਵੀ ਕਿ ਟੋਕ ਟੋਕ ਹੁੰਦਾ ਦੱਸ ਜੋ ਸਾਲ ਪਹਿਲੇ ਜੋ 8 ਮਹੀਨੇ ਤੱਕ ਹੋ ਗਿਆ ਇਸ ਗੱਲ ਨੂੰ ਵੀ ਮੁੱਖ ਮੰਤਰੀ ਸਾਹਿਬ ਮੇਰੀ ਗੱਲ ਕਿ ਭੀਤਾਂ ਦਾ ਕਿਉਂ ਨਹੀਂ ਆਂਦੇ ਉਹ ਵੀ ਮੁੱਖ ਮੰਤਰੀ ਹੈ ਜਿਹਨੇ ਘਰੇ ਜਾ ਕੇ ਏਡਾ ਵੱਡਾ ਬਿਆਨ ਦਿੱਤਾ ਹੈ ਸਨਮਾਨ ਖਾਨ ਨੂੰ ਮਿਲੇ ਸੁਰੱਖਿਆ ਦਾ ਭਰੋਸਾ ਦਿੱਤਾ ਉਸ ਤੋਂ ਬਾਅਦ ਕਿਹਾ ਕਿ ਸਨਮਾਨ ਖਾਨ ਨੂੰ ਅਸੀਂ ਖਤਮ ਕਰਾਂਗੇ ਕਿੰਨੀ ਵੱਡੀ ਗੱਲ ਹੈ ਕਰਨਾ ਨਾ ਕਰਨਾ ਬਾਦੀਆਂ ਗੱਲਾਂ ਨੇ ਪਰੰਤੂ ਅਗਲੇ ਦਿਨ ਉਹਨਾਂ ਨੂੰ ਸ਼ਾਵਾਸ਼ੇ ਦੇ ਕੇ ਮੰਨਤਾ ਖੜਾਇਆ ਸਾਡਾ ਮੁੱਖ ਮੰਤਰੀ ਹੈ ਔਰ ਜਿਹੜਾ ਸਮਰੂਹ ਤੋਂ ਖੜਾ ਹੈ ਕਦਾ ਮੀਤ ਹੀਅਰ ਸਾਹਿਬ ਉਹ ਕਹਿੰਦੇ ਨੇ ਦੋ ਕਤਲਾਂ ਦੀ ਤਾਂ ਐਵਰੇਜ ਹੈ ਵਿਧਾਨ ਸਭਾ ਦੇ ਗਰਾਊਂਡ ਤੇ ਕਹਿ ਰਹੇ ਹੈਗਾ ਆਉਣ ਦਾ ਰਿਕਾਰਡ ਗੱਲ ਇਹ ਕਹਿ ਰਹੇ ਨੇ ਕਤਲਾਂ ਦੀ ਐਵਰੇਜ ਦੇ ਰਹੇ ਨੇ ਜਿੱਦਾਂ ਕੋਈ ਇਹ ਕੋਈ ਇਹ ਇਨਸਾਨੀਅਤ ਦੇ ਕਤਲ ਹੈ ਸਰਦਾਰ ਜੀ ਜ਼ਿੰਮੇਵਾਰੀ ਲੈਣਾ ਪਊਗਾ ਸੋਨੂੰ ਤਾਂ ਮੈਂ ਆਪਣੇ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਜਿੰਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਗੱਲ ਹੈ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਤੁਹਾਨੂੰ ਸੁਰਕਿ ਇਹਨਾਂ ਲੋਕਾਂ ਨੂੰ ਸਵਾਲ ਲਾਜ਼ਮੀ ਪੁੱਛ ਜੋ ਤੁਹਾਡੇ ਕੋਲੇ ਆਉਂਦੇ ਨੇ ਇਹਦਾ ਕਤਲਾ ਦੀ ਐਵਰੇਜ ਕੱਢ ਕੇ ਲੈ ਕੇ ਆਉਂਦੇ ਨੇ ਅੰਕੜੇ بڑے ਖੜਦੇ ਬੜੇ ਲਿਖੇ ਜੋ ਹਨ ਤਾਂ ਇਹ ਸਮਾਂ ਇਹਦੇ ਤੋਂ ਪੁੱਛੇ ਜਾਣ ਵੀ ਲਾਅਨ ਆਰਡਰ ਦੇ ਮੁੰਦੇ ਤੁਸੀਂ ਕੀ ਕੀਤਾ ਹੈ ਇੰਨਾ ਵੱਡਾ ਸੈਲੀਬ੍ਰਿਟੀ ਵਾਰ ਕੇ ਤੁਸੀਂ ਦੋਸ਼ੀਆਂ ਦੇ ਨਾਲ ਕਿਉਂ ਖੜੇ ਹੋ ਤੁਹਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਹੁਣ ਤੱਕ ਵੀ ਕਿੰਨੇ ਮਹੀਨੇ ਹੋ ਗਏ ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ ਇਹ ਜਿਹੜੀ ਵੀਡੀਓ ਹੈ ਗੈਰ ਕਾਨੂੰਨੀ ਹੈ ਨੂੰ ਰਿਮੂਵ ਕੀਤਾ ਜਾਵੇ YouTube ਤੋਂ ਰਿਮੂਵ ਕਰਨ ਦੇ ਬਾਅਦ ਦੂਦ ਵੀ ਤੁਸੀਂ ਉਸ ਵੀਡੀਓ ਨੂੰ ਰਿਕਾਰਡ ਤੇ ਕਿਉਂ ਨਹੀਂ ਲੈ ਰਹੇ ਹੀ ਮਜਬੂਰੀ ਆਖਰ ਨੂੰ ਤੁਸੀਂ ਜੇ ਫੇਰ ਵੀ ਤੁਸੀਂ ਸਤਿਕਾਰਯੋਗ ਕੈਬਨਿਟ ਹੈ ਜਿਹੜੀ ਸਾਰੀ ਸਾਡੀ ਇਹ ਗੱਲ ਸਮਝਦੀ ਹੈ ਵੀ ਅਸੀਂ ਸ਼ਾਇਦ ਕੁਝ ਫਾਲਤੂ ਬੋਲ ਰਹੇ ਆ ਜਾਂ ਅਸੀਂ ਗਲਤ ਗੱਲਾਂ ਕਰ ਰਹੇ ਆ ਤਾਂ ਸਾਡੀ ਐਫ ਆਈ ਆਰ ਨੂੰ ਕ੍ਰੈਸ਼ ਕਰ ਦਿਓ ਪਲੀਜ਼ ਮੈਂ ਖੁਸ਼ੀ ਖੁਸ਼ੀ ਤੁਹਾਡਾ ਧੰਨਵਾਦ ਕਰਦਾ ਹੋਇਆ ਆਪਣੇ ਘਰ ਵਾਪਸ ਹੋ ਜੂਗਾ ਕਦੇ ਵੀ ਉਸ ਤੋਂ ਬਾਅਦ ਮੈਂ ਤੁਹਾਡੇ ਖਿਲਾਫ ਬਿਆਨ ਨਹੀਂ ਦੇਵਾਂ ਪਰੰਤੂ ਤੁਸੀਂ ਮੈਨੂੰ ਜਲੀਲ ਨਾ ਕਰੋ ਕਿਉਂਕਿ ਤੁਸੀਂ ਜਿਹੜੀਆਂ ਗੱਲਾਂ ਸਿੱਟ ਨਹੀਂ ਕਰਨੀਆਂ ਸੀ ਜਿਹੜੀਆਂ ਗੱਲਾਂ ਸਾਡੀ ਇਨਵੈਸਟੀਗੇਸ਼ਨ ਟੀਮ ਨੇ ਕਰਨੀਆਂ ਸੀ ਉਹ ਕਰਨਾਂ ਦੀ ਚਾਹੁੰਦੇ ਜਾਂ ਤੁਸੀਂ ਉਹਨਾਂ ਨੂੰ ਕਰਨ ਨਹੀਂ ਦੇ ਰਹੇ ਇਹ ਗੱਲ ਦਾ ਮੈਨੂੰ ਜਵਾਬ ਦੇ ਦਿਓ ਕੱਲਾ ਤੇ ਮੈਂ ਆਪਣੇ ਸਾਰੇ ਤੁਹਾਡੇ ਸਾਧਨ ਦੇ ਰਾਹੀਂ ਜਿੰਨੇ ਮੈਨੂੰ ਮੇਰੇ ਪੁੱਤਰ ਨੂੰ ਪਿਆਰ ਕਰਨ ਵਾਲੇ ਉਹਦੇ ਭਰਾ ਭੈਣ ਭਰਾ ਜਿੰਦੇ ਹੈਗੇ ਨੇ ਵੋਟਰ ਇਹਨਾਂ ਹਲਕਿਆਂ ਦੇ ਵਿੱਚ ਤਾਂ ਇਹਨਾਂ ਕੈਂਡੀਡੇਟਸ ਨੂੰ ਤੁਸੀਂ ਇਹ ਸਵਾਲ ਲਾਜ਼ਮੀ ਕਰਿਓ ਇਸ ਗੱਲ ਦੇ ਉੱਤੇ ਵੀ ਤੁਸੀਂ ਸਿੱਧੂ ਮੂਸੇਵਾਲਾ ਦੀ ਜਸਸਿਸ ਦੇ ਵਿੱਚ ਜੋ ਲੋਡਿੰਗ ਦੇ ਸਬੂਤ ਜੋ ਇਨਵੈਸਟੀਗੇਸ਼ਨ ਦੇ ਹੱਥ ਦੇ ਵਿੱਚ ਵੀ ਆ ਔਰ ਅਸੀਂ ਉਹਨੂੰ ਪ੍ਰੋਵਾਈਡ ਵੀ ਕਰਵਾ ਰਹੇ ਹਾਂ ਉਹਨਾਂ ਤੇ ਅਮ ਤ ਤੁਸੀਂ ਕਿਉਂ ਨਹੀਂ ਕਰਦੇ ਤੁਹਾਡੀ ਤੁਹਾਡੀ ਲਾਰੈਂਸ ਵਰਗੇ ਗੁੰਡਿਆਂ ਦੇ ਨਾਲ ਕੀ ਰਿਸ਼ਤੇਦਾਰੀ ਹੈ ਤੁਸੀਂ ਉਹਨਾਂ ਦਾ ਪੱਖ ਕਿਉਂ ਲੈ ਰਹੇ ਹੋ ਕਿਉਂਕਿ ਉਹ ਸਾਰੇ ਕਹਿੰਦੇ ਸੀ ਵੇਖਣਾ ਹੈ ਪਹਿਲਾਂ ਤੁਸੀਂ ਕਤਲ ਕਰਵਾ ਦਿੰਦੇ ਹੋ ਸਿਕਿਉਰਿਟੀ ਲੀਕ ਕਰ ਦਿੰਦੇ ਹੋ ਸਾਰਾ ਕੁਝ ਹੋ ਗਿਆ ਹੈ ਨਾ ਤੁਹਾਡੀ ਨੱਕ ਦੇ ਥੱਲੇ ਹੋਇਆ ਸਾਰਾ ਕੁਝ ਉਸ ਤੋਂ ਬਾਅਦ ਤੁਸੀਂ ਗੁੰਡਿਆਂ ਉੱਤੇ ਉੱਤੇ ਜ਼ਿੰਮੇਵਾਰੀ ਪਾ ਦਿੰਦੇ ਹੋ ਜ਼ਿੰਮੇਵਾਰੀ ਪਰੋਣ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਵੀ ਤੇ ਚਾਰਜ ਫਰੇਮ ਹੋਣੇ ਆ ਤਾਂ ਹੁਣ ਤੁਸੀਂ ਉਹਨਾਂ ਨਾਲ ਸੰਬੰਧਤ ਵੀਡੀਓਜ਼ ਨੂੰ ਅਦਾਲਤੀ ਰਿਕਾਰਡ ਤੇ ਲੈ ਕੇ ਆਉਂਦੇ ਉੱਤੇ ਅੰਨਾ ਕੰਨੀ ਕਰਿਓ ਕੀ ਕੀ ਮੰਨਛਾ ਕੀ ਹੈ ਤੁਹਾਡੀ ਸਾਹਿਬ ਤੁਸੀਂ ਜੇ ਨਹੀਂ ਕੇਸ ਚਲਾਉਣਾ ਚਾਹੁੰਦੇ ਮੈਂ ਕਹਿੰਦਾ ਵੀ ਮੇਥੋਂ ਲਿਖਾ ਕੇ ਲੈ ਲਓ ਤੁਸੀਂ ਮੇਰਾ ਕੇਸ ਨੂੰ ਪੈਂਡਿੰਗ ਰੱਖ ਦਿਓ ਅਗਲੀ ਕੋਈ ਸਰਕਾਰ ਆਉਗੀ ਮੈਂ ਇਹਨੂੰ ਓਪਨ ਕਰਵਾ ਲਊਗਾ ਤੁਸੀਂ ਨਹੀਂ ਕਰਨਾ ਚਾਹੁੰਦੇ ਕੋਈ ਘੱਲ 2 ਸਾਲ ਨਾਲ ਕੇਸ ਤਰਾਨ ਨਹੀਂ ਹੋ ਲਗਾ 2.5 ਸਾਲ ਤੋਂ ਮੇਰੇ ਕੇਸ ਕੰਟੀਨਿਊ ਹੋਏ ਲੰਘ ਹੀ ਗਏ ਨੇ ਪਰ ਤੁਸੀਂ ਕਿਸੇ ਹੋਰ ਵੱਡੀ ਘਟਨਾ ਦਾ ਕੋਈ ਚਾਹਦੇ ਹੋ ਵੀ ਦੋਸ਼ੀ ਇੰਨੇ ਕਾਮਯਾਬ ਹੋ ਜਾਣ ਵੀ ਮੈਂ ਕੇਸ ਲੜਨਾ ਉਸ ਤੋਂ ਪਹਿਲਾਂ ਤੁਸੀਂ